ਜਿੱਥੇ ਨਕਲੀ ਸ਼ਹਿਦ ਬਣਾ ਕੇ ਪੰਜਾਬ ਦੇ ਲੋਕਾਂ ਨੂੰ ਪਰੋਸ ਰਹੇ ਸਨ ਇਹ ਪ੍ਰਵਾਸੀ ਲੋਕ। ਪ੍ਰਵਾਸ ਚੋਂ ਆ ਕੇ ਝੁੱਗੀਆਂ ਵਿੱਚ ਰਹਿਣ ਵਾਲੇ ਲੋਕ ਨਕਲੀ ਸ਼ਹਿਦ ਬਣਾ ਕੇ ਵੇਚ ਰਹੇ ਸਨ।
ਇਹ ਮੈਨੂੰ ਕਹਿੰਦਾ ਵੀ ਸ਼ਹਿਦ ਮੇਰੇ ਕੋਲ ਤਾਜ਼ਾ ਚੋਇਆ ਹੋਇਆ, ਠੀਕ ਆ ਵੀ?
ਹਾਂਜੀ ਸਰ।
ਇਹ ਮੈਨੂੰ ਕਹਿੰਦਾ ਵੀ ਤਾਜ਼ਾ ਚੋਇਆ ਹੈ, ਮੇਰੇ ਕੋਲ ਸ਼ਹਿਦ ਆ।
ਹਾਂਜੀ।
400 ਰੁਪਏ ਕਿਲੋ ਮੈਂ ਦਊਂਗਾ, ਠੀਕ ਆ?
ਹਾਂਜੀ, ਹਾਂਜੀ।
ਚੱਲ ਜੀ, ਮੇਰਾ ਇਹਦੇ ਨਾਲ 300 ਰੁਪਏ ਦਾ ਰੇਟ ਮੁੱਕ ਗਿਆ।
ਹਾਂਜੀ।
ਠੀਕ ਆ?
ਠੀਕ ਹੈ ਸਰ।
ਇਹ ਤੋਂ ਮੈਂ 7 ਕਿਲੋ ਸ਼ਹਿਦ ਲੈ ਲਿਆ।
ਹਾਂਜੀ।
ਤੇ 7 ਕਿਲੋ ਜਦ ਮੈਂ ਸ਼ਹਿਦ ਲਿਆ, ਮੈਂ ਉਹ ਚੈੱਕ ਕਰਾਇਆ, ਜਿਵੇਂ ਹਰਿਓਂ ਵਾਲੇ ਨੇ ਜਿਨ੍ਹਾਂ ਦੇ ਆਪਣੇ ਉਹ, ਇਹਨਾਂ ਨੂੰ ਅਵਾਰਡ ਵੀ ਮਿਲਿਆ ਨਾ ਯੂਨੀਵਰਸਿਟੀ ਚੋਂ, ਉਹਨਾਂ ਨੂੰ ਅਸੀਂ ਦਿਖਾ ਕੇ, ਇਹ ਨਾਲ ਸੀ ਬੰਦਾ, ਉੱਥੇ ਰਿਜੈਕਟ ਕਰਤਾ ਨਾ ਉਹਨਾਂ ਨੇ ਵੀ ਇਹ ਸ਼ਹਿਦ ਨਹੀਂ ਹੈਗਾ।
ਹਾਂਜੀ। ਨਹੀਂ, ਨਹੀਂ।
ਠੀਕ ਹੈ ਨਾ?
ਹਾਂਜੀ।
ਫਿਰ ਤੂੰ ਵੀ ਮੰਨ ਗਿਆ ਹੁਣ ਵੀ ਇਹ ਸ਼ਹਿਦ ਨਹੀਂ ਹੈਗਾ।
ਹਾਂਜੀ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਸਨ। ਸਿਹਤ ਮਹਿਕਮੇ ਦਾ ਧਿਆਨ ਨਹੀਂ ਗਿਆ। ਹੁਣ ਲੋਕ ਖੁਦ ਹੀ ਜਾਗਰੂਕ ਹੋ ਗਏ। ਖੁਦ ਲੋਕਾਂ ਨੇ ਹੀ ਇਸ ਸ਼ਹਿਦ ਬਣਾਉਣ ਵਾਲੇ ਇਨਸਾਨ ਨੂੰ, ਸ਼ਹਿਦ ਦੇ ਨਾਮ ਦੇ ਉੱਪਰ ਜ਼ਹਿਰ ਪਰੋਸਣ ਵਾਲੇ ਇਨਸਾਨ ਨੂੰ ਹੁਣ ਦਰਖਤ ਨਾਲ ਬੰਨ੍ਹ ਲਿਆ ਤੇ ਸਾਰੀ ਦੀ ਸਾਰੀ ਸੱਚਾਈ ਇਹਦੇ ਮੂੰਹ ਤੋਂ ਹੀ ਕਹਾਈ।
ਫਿਰ ਇਹਨੇ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਕੀ ਕੀ ਮਿਲਾਉਂਦੇ ਨੇ, ਕੀ ਨਹੀਂ?
ਇਹ ਤਾਂ ਦੇਖੋ, ਇਹ ਕਹਿੰਦਾ ਵੀ ਗੁੜ ਆ, ਹੋਰ ਕੀ ਕਹਿੰਦਾ? ਹੋਰ
ਦੇਸੀ ਗੁੜ, ਦੇਸੀ ਖੰਡ ਬਾਊ। ਪਾਣੀ ਹੈਗਾ, ਗਰਮ ਕਰਕੇ ਪਾ ਲੈਂਦੇ ਮਹਾਰਾਜ ਜੀ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਹਮੇਸ਼ਾ ਹੀ ਇਸ ਪਲੇਟਫਾਰਮ ਤੋਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਖਬਰਾਂ ਵਿਖਾਈਆਂ ਜਾਂਦੀਆਂ ਨੇ, ਚਾਹੇ ਜ਼ੀਰਕਪੁਰ ਦੇ ਨਜ਼ਦੀਕ ਮੁਬਾਰਕਪੁਰ ਦੇ ਵਿੱਚ ਚੱਲ ਰਹੀਆਂ ਨਜਾਇਜ਼ ਤੌਰ ਦੇ ਉੱਪਰ ਨਮਕੀਨ ਦੀਆਂ ਫੈਕਟਰੀਆਂ ਦੀ ਗੱਲ ਹੋਵੇ, ਕਿਸ ਤਰ੍ਹਾਂ ਨਮਕੀਨ ਬਣਾਈ ਜਾ ਰਹੀ ਹੈ, ਤੇ ਚਾਹੇ ਹੋਰ ਸਿਹਤ ਮਹਿਕਮੇ ਨਾਲ ਜੁੜੀਆਂ ਖਬਰਾਂ ਨੇ, ਅਸੀਂ ਵਿਖਾਉਂਦੇ ਰਹਿੰਦੇ ਤਾਂ ਕਿ ਸਾਡੇ ਪੰਜਾਬ ਦੀ ਸਿਹਤ ਤੰਦਰੁਸਤ ਰਹੇ। ਪਰ ਸਿਹਤ ਮਹਿਕਮਾ ਲੱਗਦਾ ਕਿ ਕੁੰਭਕਰਨੀ ਨੀਂਦ ਸੁੱਤਾ ਪਿਆ, ਖਬਰਾਂ ਵੇਖਣ ਤੋਂ ਬਾਅਦ ਵੀ ਕੋਈ ਅਸਰ ਨਹੀਂ ਹੁੰਦਾ ਹੈਗਾ। ਹੁਣ ਅਜਿਹੀ ਖਬਰ ਇੱਕ ਸਾਹਮਣੇ ਨਿਕਲ ਕੇ ਆਈ ਹੈ ਮਾਛੀਵਾੜਾ ਤੋਂ, ਜਿੱਥੇ ਨਕਲੀ ਸ਼ਹਿਦ ਬਣਾ ਕੇ ਪੰਜਾਬ ਦੇ ਲੋਕਾਂ ਨੂੰ ਪਰੋਸ ਰਹੇ ਸਨ ਇਹ ਪ੍ਰਵਾਸੀ ਲੋਕ। ਪ੍ਰਵਾਸ ਚੋਂ ਆ ਕੇ ਝੁੱਗੀਆਂ ਵਿੱਚ ਰਹਿਣ ਵਾਲੇ ਲੋਕ ਨਕਲੀ ਸ਼ਹਿਦ ਬਣਾ ਕੇ ਵੇਚ ਰਹੇ ਸਨ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਸਨ। ਸਿਹਤ ਮਹਿਕਮੇ ਦਾ ਧਿਆਨ ਨਹੀਂ ਗਿਆ। ਹੁਣ ਲੋਕ ਖੁਦ ਹੀ ਜਾਗਰੂਕ ਹੋ ਗਏ। ਖੁਦ ਲੋਕਾਂ ਨੇ ਹੀ ਇਸ ਸ਼ਹਿਦ ਬਣਾਉਣ ਵਾਲੇ ਇਨਸਾਨ ਨੂੰ, ਸ਼ਹਿਦ ਦੇ ਨਾਮ ਦੇ ਉੱਪਰ ਜ਼ਹਿਰ ਪਰੋਸਣ ਵਾਲੇ ਇਨਸਾਨ ਨੂੰ ਹੁਣ ਦਰਖਤ ਨਾਲ ਬੰਨ੍ਹ ਲਿਆ ਤੇ ਸਾਰੀ ਦੀ ਸਾਰੀ ਸੱਚਾਈ ਇਹਦੇ ਮੂੰਹ ਤੋਂ ਹੀ ਕਹਾਈ ਕਿ ਕਿਸ ਤਰ੍ਹਾਂ ਇਹ ਸ਼ਹਿਦ ਦੇ ਵਿੱਚ ਚੀਨੀ, ਕੈਮੀਕਲ, ਨਾ ਜਾਣੇ ਕੀ ਕੀ ਗੰਦਗੀ ਬਣਾ ਕੇ ਲੋਕਾਂ ਨੂੰ ਪਰੋਸ ਰਿਹਾ ਸੀ। ਹਾਂ, ਇਹ ਨਾਮਵਰ ਕੰਪਨੀਆਂ ਦੇ ਜਿਹੜੇ ਡੱਬਾ ਬੰਦ ਸ਼ਹਿਦ ਆਉਂਦੇ ਨੇ, ਉਹਨਾਂ ਨਾਲੋਂ ਸਸਤਾ ਵੇਚ ਰਿਹਾ ਸੀਗਾ। ਸਸਤੇ ਦੇ ਨਾਮ ਦੇ ਉੱਪਰ ਸਿਹਤ ਨਾਲ ਖਿਲਵਾੜ ਕਰ ਰਿਹਾ ਸੀਗਾ। ਝੁੱਗੀਆਂ ਦੇ ਵਿੱਚ ਰਹਿਣ ਵਾਲੇ ਲੋਕ ਕਿੰਨੀ ਕੁ ਸਾਫ਼ ਸਫਾਈ ਰੱਖ ਰਹੇ ਹੋਣ, ਇਹ ਵੀ ਤੁਸੀਂ ਵੇਖ ਸਕਦੇ ਹੋ। ਤੇ ਜਦੋਂ ਇਸ ਇਨਸਾਨ ਤੋਂ ਪੁੱਛਿਆ ਗਿਆ ਤਾਂ ਇਸਨੇ ਕੋਈ ਵੀ ਪੁਖਤਾ ਜਵਾਬ ਨਾ ਦੇ ਸਕਿਆ ਤੇ ਇਸ ਨੇ ਆਪਣੀ ਗਲਤੀ ਵੀ ਕਬੂਲੀ।
ਇੱਥੇ ਦੇ ਲੋਕ ਜਾਗਰੂਕ ਸੀਗੇ, ਉਹਨਾਂ ਨੇ ਇਹਨੂੰ ਪਕੜਿਆ, ਸ਼ਹਿਦ ਲਿੱਤਾ, ਸ਼ਹਿਦ ਲਿਜਾ ਕੇ ਨਜ਼ਦੀਕ ਇੱਕ ਫਾਰਮ ਦੇ ਵਿੱਚ ਮੱਖੀ ਪਾਲਣ ਹੋ ਰਿਹਾ ਹੈ, ਜਿਹਦੇ ਨਾਲ ਸ਼ਹਿਦ ਬਣਦੀ ਹੈ, ਮਧੂ ਮੱਖੀ ਪਾਲਣ ਕੀਤਾ ਜਾ ਰਿਹਾ, ਉੱਥੇ ਚੈੱਕ ਕਰਵਾਇਆ ਤਾਂ ਤੁਰੰਤ ਪਤਾ ਲੱਗ ਗਿਆ ਕਿ ਇਹ ਸ਼ਹਿਦ ਦੇ ਵਿੱਚ ਮਿਲਾਵਟ ਹੈ। ਕਈ ਤਰ੍ਹਾਂ ਦੇ ਕੈਮੀਕਲ ਪਾਏ ਗਏ ਨੇ ਵਿੱਚ, ਚੀਨੀ, ਗੁੜ, ਪਤਾ ਨਹੀਂ ਕੀ ਕੁਝ ਪਾਇਆ ਜਾ ਰਿਹਾ ਜੋ ਤੁਹਾਨੂੰ ਦਿੱਤਾ ਜਾ ਰਿਹਾ। ਕਿਉਂਕਿ ਸਰਦੀਆਂ ਆਉਂਦੇ ਹੀ ਸਾਡੀ ਪਹਿਲੀ ਪਸੰਦ ਹੁੰਦੀ ਹੈ ਕਿ ਅਸੀਂ ਘਰ ਦੇ ਵਿੱਚ ਸ਼ਹਿਦ ਲਿਆਈਏ। ਸ਼ਹਿਦ ਸਰਦੀਆਂ ਦੇ ਵਿੱਚ ਬਜ਼ੁਰਗ, ਬੱਚੇ ਤੇ ਹਰੇਕ ਇਨਸਾਨ ਵਾਸਤੇ ਲਾਹੇਵੰਦ ਹੁੰਦੀ ਹੈ, ਵਧੀਆ ਮੰਨੀ ਜਾਂਦੀ ਹੈ, ਤਾਂ ਕਿ ਸਰਦੀਆਂ ਦੇ ਵਿੱਚ ਸ਼ਹਿਦ ਜਿਹੜਾ ਖਾਣ ਵਾਲਾ ਇਨਸਾਨ ਹੈ ਉਹਦੀ ਇਮਿਊਨਿਟੀ ਸਟਰੋਂਗ ਹੋਵੇ। ਪਰ ਜੇਕਰ ਇਹੋ ਜਿਹੀ ਗੰਦਗੀ ਸਾਨੂੰ ਪਰੋਸੀ ਜਾਏਗੀ ਤਾਂ ਸਿਹਤ ਸਾਂਭਣ ਦੀ ਬਜਾਏ ਸਿਹਤ ਵਿਗੜੇਗੀ। ਸੋ ਤੁਸੀਂ ਵੇਖੋ ਇਸ ਖਬਰ ਦੇ ਵਿੱਚ ਕਿਸ ਤਰ੍ਹਾਂ MACHIWADA ਦੇ ਲੋਕਾਂ ਨੇ ਇਸ ਨਕਲੀ ਸ਼ਹਿਦ ਬਣਾਉਣ ਵਾਲੇ ਨੂੰ ਦਰਖਤ ਨਾਲ ਨੋੜ ਕੇ ਸਾਰੀ ਸੱਚਾਈ ਉਗਲਵਾਈ।
ਸਰਦੀਆਂ ਵਿੱਚ ਸ਼ੁੱਧ ਦੇਸੀ ਸ਼ਹਿਦ ਸਿਹਤ ਲਈ ਬੇਹੱਦ ਲਾਭਦਾਇਕ ਹੁੰਦਾ ਹੈ, ਪਰ ਇਹੀ ਸ਼ਹਿਦ ਜੇਕਰ ਤੁਹਾਨੂੰ ਮਿਲਾਵਟ ਵਾਲਾ ਮਿਲੇ ਤਾਂ ਉਹ ਬੇਹੱਦ ਘਾਤਕ ਸਿੱਧ ਹੋ ਜਾਂਦਾ ਹੈ। ਅਤੇ ਬੜੀ ਹੈਰਾਨੀ ਦੀ ਗੱਲ ਹੈ ਕਿ ਮਿਲਾਵਟ ਵਾਲਾ ਸ਼ੁੱਧ ਦੇਸੀ ਸ਼ਹਿਦ MACHIWADA ਦੀਆਂ ਝੁੱਗੀਆਂ 'ਚ ਤਿਆਰ ਕੀਤਾ ਜਾ ਰਿਹਾ ਹੈ। ਬਾਹਰਲੇ ਸੂਬਿਆਂ ਤੋਂ MACHIWADA ਵਿਖੇ ਝੁੱਗੀਆਂ ਵਿੱਚ ਬਣਾ ਕੇ ਰਹਿ ਰਹੇ ਕੁਝ ਲੋਕ ਜੋ ਕਿ ਪਿੰਡਾਂ ਵਿੱਚ ਜਾ ਕੇ ਸ਼ੁੱਧ ਦੇਸੀ ਸ਼ਹਿਦ ਵੇਚਣ ਦਾ ਕੰਮ ਕਰਦੇ ਨੇ, ਅੱਜ ਉਹਨਾਂ ਦਾ ਭਾਂਡਾ ਉਸ ਸਮੇਂ ਭੰਨਿਆ ਗਿਆ ਜਦੋਂ ਲੋਕਾਂ ਨੇ ਉਹਨਾਂ ਨੂੰ ਇਹ ਮਿਲਾਵਟੀ ਸ਼ਹਿਦ ਸਮੇਤ ਕਾਬੂ ਕਰ ਲਿਆ। ਹਲਕਾ ਸਮਰਾਲਾ ਦੇ ਪਿੰਡ ਵਿੱਚ ਇਹ ਸ਼ਹਿਦ ਵੇਚਣ ਵਾਲਾ ਵਿਅਕਤੀ ਬੜੇ ਦਾਅਵੇ ਨਾਲ ਲੋਕਾਂ ਨੂੰ ਕਹਿ ਰਿਹਾ ਸੀ ਕਿ ਉਸਨੇ 2 ਦਿਨ ਪਹਿਲਾਂ ਹੀ ਮਧੂ ਮੱਖੀਆਂ ਦੇ ਛੱਤੇ ਚੋਂ ਤਾਜ਼ਾ ਸ਼ੁੱਧ ਸ਼ਹਿਦ ਚੋਇਆ ਹੈ ਅਤੇ ਉਹ ਕੰਪਨੀ ਦੇ ਡੱਬਾਬੰਦ ਸ਼ਹਿਦ ਨਾਲੋਂ ਕਿਤੇ ਸਸਤਾ ਵੇਚ ਰਿਹਾ ਹੈ। ਸ਼ਹਿਦ ਖਰੀਦਣ ਵਾਲੇ ਇੱਕ ਨੌਜਵਾਨ ਨੂੰ ਸ਼ੱਕ ਹੋਇਆ ਕਿ ਇਹ ਮਿਲਾਵਟੀ ਹੈ ਤਾਂ ਉਸਨੇ ਤੁਰੰਤ ਜੋ ਨੇੜੇ ਹੀ ਵਗਦੀ ਸਰਹੰਦ ਨਹਿਰ ਕਿਨਾਰੇ ਮਧੂ ਮੱਖੀਆਂ ਪਾਲਣ ਕਰ ਸ਼ੁੱਧ ਸ਼ਹਿਦ ਵੇਚਦੇ ਨੇ, ਉਹਨਾਂ ਕੋਲ ਜਾ ਕੇ ਜਾਂਚ ਲਈ ਲੈ ਗਿਆ। ਇਹ ਸ਼ੁੱਧ ਸ਼ਹਿਦ ਬੇਹੱਦ ਹੀ ਮਿਲਾਵਟੀ ਨਿਕਲਿਆ, ਕਿਉਂਕਿ ਜਦੋਂ ਲੋਕਾਂ ਨੇ ਇਸ ਸ਼ਹਿਦ ਵੇਚਣ ਵਾਲੇ ਨੂੰ ਸਖਤੀ ਨਾਲ ਪੁੱਛਿਆ ਤਾਂ ਉਸਨੇ ਬੜੇ ਹੈਰਾਨੀਜਨਕ ਖੁਲਾਸੇ ਕੀਤੇ ਕਿ ਉਹ ਇਸ ਵਿੱਚ ਕੀ ਕੀ ਮਿਲਾਵਟ ਕਰਦੇ ਨੇ। ਸ਼ਹਿਦ ਵੇਚਣ ਵਾਲੇ ਵਿਅਕਤੀ ਨੇ ਦੱਸਿਆ ਕਿ ਉਹ 5 ਲੀਟਰ ਪਾਣੀ ਗਰਮ ਕਰ ਉਸ ਵਿੱਚ 5 ਕਿਲੋ ਚੀਨੀ, 5 ਕਿਲੋ ਗੁੜ ਅਤੇ ਉਸ ਵਿੱਚ ਕੁਝ ਬਾਜ਼ਾਰ ਚੋਂ ਡੱਬਾਬੰਦ ਸ਼ਹਿਦ ਜੋ ਸਸਤਾ 80 ਰੁਪਏ ਕਿਲੋ ਖਰੀਦ ਕੇ ਉਸ ਵਿੱਚ ਮਿਲਾ ਦਿੰਦਾ ਹੈ ਅਤੇ ਫਿਰ ਘੋਲ ਤਿਆਰ ਕਰ ਲੈਂਦਾ ਹੈ। ਉਹ ਰੋਜ਼ਾਨਾ ਮਾਛੀਵਾੜੇ ਦੀਆਂ ਝੁੱਗੀਆਂ ਵਿੱਚ ਇਹ ਮਿਲਾਵਟੀ ਸ਼ਹਿਦ ਤਿਆਰ ਕਰਦੇ ਨੇ ਅਤੇ ਫਿਰ ਪਿੰਡਾਂ ਵਿੱਚ ਸ਼ੁੱਧ ਦੇਸੀ ਸ਼ਹਿਦ ਆਖ ਕੇ ਵੇਚਦੇ ਨੇ। ਫਿਰ ਪੱਤਰਕਾਰਾਂ ਵੱਲੋਂ MACHIWADA ਵਿਖੇ ਇਹਨਾਂ ਝੁੱਗੀਆਂ ਦਾ ਦੌਰਾ ਵੀ ਕੀਤਾ ਗਿਆ, ਜਿੱਥੇ ਮਿਲਾਵਟੀ ਸ਼ਹਿਦ ਤਿਆਰ ਹੋ ਰਿਹਾ ਸੀ ਅਤੇ ਮੌਕੇ ਤੇ ਜਾ ਕੇ ਕਰੀਬ 7 ਲੀਟਰ ਸ਼ਹਿਦ ਨਸ਼ਟ ਵੀ ਕਰਾਇਆ ਗਿਆ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਨੇ ਮਿਲਾਵਟੀ ਸ਼ਹਿਦ ਵੇਚਣ ਵਾਲਾ ਕਾਬੂ ਕੀਤਾ ਸੀ, ਉਸ ਤੋਂ ਵੀ ਸਾਰਾ ਸ਼ਹਿਦ ਨਸ਼ਟ ਕਰਾਇਆ ਅਤੇ ਮੁੜ ਅੱਗੇ ਤੋਂ ਅਜਿਹਾ ਮਿਲਾਵਟੀ ਸ਼ਹਿਦ ਨਾ ਵੇਚਣ ਦੀ ਤੌਬਾ ਕਰਨ ਤੇ ਹੀ ਉਸ ਨੂੰ ਛੱਡਿਆ। ਹੁਣ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਮਿਲਾਵਟੀ ਵਸਤਾਂ ਨੂੰ ਨੱਥ ਪਾਉਣ ਦਾ ਕੰਮ ਸਿਹਤ ਵਿਭਾਗ ਦਾ ਹੈ, ਪਰ ਇਹ ਕੰਮ ਲੋਕਾਂ ਨੂੰ ਜਾਗਰੂਕ ਹੋ ਕੇ ਖੁਦ ਹੀ ਕਰਨਾ ਪੈ ਰਿਹਾ ਹੈ।